ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ, ਜਿਹੜਾ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਸੂਟ ਦਾ ਵਰਕ ਕੀਤਾ ਸੀਗਾ, ਦਿਖਾਇਆ ਸੀ। ਮਹਿਰੂਨ ਕਲਰ ਦਾ ਸੂਟ ਸੀ ਉਹ, ਮਹਿਰੂਨ ਚੈਰੀ ਜਿਹੀ ਸ਼ੇਡ ਜਿੱਦਾਂ। ਉਹਦੀਆਂ ਸਲੀਵਸ ਤੇ ਫਰੰਟ ਦੇ ਉੱਪਰ ਕੱਲ੍ਹ ਵਰਕ ਹੋ ਗਿਆ ਸੀਗਾ। ਅੱਜ ਆਪਾਂ ਉਹਦੀ ਬਾਟਮ ਤੇ ਕਰਨਾ। ਰਾਤੀ ਹਨੇਰਾ ਹੋ ਗਿਆ ਸੀ ਥੋੜ੍ਹਾ ਜਿਹਾ, ਫਿਰ ਤਾਂ ਕਰਕੇ ਆਪਾਂ ਚਲੇ ਗਏ ਸੀ ਘਰੇ। ਅੱਜ ਉਹਦੀ ਬਾਟਮ ਤੇ ਵਰਕ ਕਰਾਂਗੇ। ਇੱਕ ਸ਼ਰਟ ਨਾਲ ਬਣਾਉਣੀ ਹੈ ਵਾਈਟ ਕਲਰ ਦੀ ਬਾਟਮ, ਆਫ ਵਾਈਟ ਜਿਹਾ ਥੋੜ੍ਹਾ ਜਿਹਾ, ਤੇ ਜਿਹੜੀ ਦੂਸਰੀ ਸ਼ਰਟ ਰਹੂਗੀ ਉਹਦੇ ਨਾਲ ਬਣਾਉਣੀ ਹੈ ਆਪਾਂ ਬਲੈਕ ਕਲਰ ਦੀ ਬਾਟਮ, ਤੇ ਉਹਦਾ ਹੁਣ ਵਰਕ ਕਰਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਕਰੀਏ ਥੋੜ੍ਹੀ ਜਿਹੀ ਬੁਟੀਕ ਦੀ ਸਫਾਈ, ਝਾੜੂ ਵਗੈਰਾ ਮਾਰੀਏ, ਕਿਉਂਕਿ ਹਜੇ ਤੱਕ ਕੋਈ ਵੀ ਨਹੀਂ ਆਇਆ ਤੇ ਅੱਜ ਇੱਕ ਦੋ ਬੱਚੇ ਛੁੱਟੀ ਤੇ ਨੇ। ਬਾਕੀ ਬਾਹਰ ਥੋੜ੍ਹੀ ਥੋੜ੍ਹਾ ਕਣੀਆਂ ਜਿਹੀਆਂ ਪੈ ਰਹੀਆਂ ਨੇ, ਤੇ ਚਲੋ ਦੇਖਦੇ ਹਾਂ ਕੌਣ ਕੌਣ ਆਊਗਾ। ਤੇ ਫਿਲਹਾਲ ਮੈਂ ਇਕੱਲੀ ਹਾਂ। ਆਪਾਂ ਕਰਦੇ ਹਾਂ ਸਫਾਈ, ਪਹਿਲਾਂ ਮਾਰੀਏ ਝਾੜੂ ਤੇ ਫਿਰ ਦੁਬਾਰਾ ਤੋਂ ਝਾੜੂ ਮਾਰਨ ਤੋਂ ਬਾਅਦ ਤੇ ਮੈਂ ਕੰਟੀਨਿਊ ਕਰੂੰਗੀ ਵਲੌਗ। ਤੇ ਆਪਾਂ ਫਰੇਮ ਕਰਾਂਗੇ ਬਾਟਮ। ਬਾਟਮ ਦਾ ਵਰਕ ਕਰਨ ਤੋਂ ਬਾਅਦ ਅੱਜ ਆਪਾਂ ਹੋਰ ਸੂਟ ਜਿਹੜੇ ਇਸ ਤੋਂ ਬਾਅਦ ਲਾਵਾਂਗੇ, ਤੇ ਫਿਰ ਤੁਹਾਨੂੰ ਉਹਨਾਂ ਦਾ ਡਿਜ਼ਾਈਨ ਮੈਂ ਸ਼ੋਅ ਕਰੂੰਗੀ ਵੀ ਕਿਹੜੇ ਡਿਜ਼ਾਈਨ ਦੇ ਆਪਾਂ ਸੂਟ ਜਿਹੜੇ ਇਸ ਤੋਂ ਬਾਅਦ ਬਣਾਉਣੇ ਆ। ਪਹਿਲਾਂ ਬਾਟਮ ਦਾ ਵਰਕ ਕਰਨਾ। ਅੱਜ ਸ਼ਾਇਦ ਹਾਂ ਪੈਚ ਵਾਲੇ ਸੂਟ ਨੇ, ਉਹਨਾਂ ਤੇ ਆਪਾਂ ਪੈਚ ਕਰਨਾ ਏ, ਤੇ ਉਹ ਸੂਟਾਂ ਤੇ ਵਰਕ ਕਰਨਾ, ਤੇ ਉਹ ਮੈਂ ਤੁਹਾਨੂੰ ਦਿਖਾਉਂਗੀ ਕਿਹੜਾ ਏ। ਇੱਕ ਕਾਟਨ ਸਟੱਫ ਹੈ ਤੇ ਇੱਕ ਥੋੜ੍ਹਾ ਸਿੰਥੈਟਿਕ ਹੈ। ਵੈਸੇ ਉਹਨਾਂ ਦਾ ਅਲੱਗ-ਅਲੱਗ ਡਿਜ਼ਾਈਨ ਸੀ, ਤੇ ਪਰ ਆਪਾਂ ਕਸਟਮਰ ਨੂੰ ਪੁੱਛਾਂਗੇ, ਜੇ ਉਹ ਡਿਜ਼ਾਈਨ ਉਹਨਾਂ ਨੂੰ ਪਸੰਦ ਆ ਗਿਆ ਤਾਂ ਸੂਟ ਹੈ ਜਿਹੜੇ ਇੱਕੋ ਵਾਰੀ ਦੇ ਵਿੱਚ ਆਪਾਂ ਵਰਕ ਕਰ ਦਾਂਗੇ। ਤੇ ਜੇ ਮੌਸਮ ਥੋੜ੍ਹਾ ਜਿਹਾ ਠੀਕ ਹੋ ਗਿਆ, ਮੀਂਹ ਹਟ ਗਿਆ, ਤੇ ਅੱਜ ਬਾਜ਼ਾਰ ਦੇ ਕੁਛ ਕੰਮ ਹੈ ਉਹ ਵੀ ਕਰਨੇ ਆ ਆਪਾਂ। ਦੁਪੱਟੇ ਲੈ ਕੇ ਡਾਈ ਕਰਨ ਵਾਸਤੇ ਦੇਣੇ ਆ ਤੇ ਲੈਸਾਂ ਲੈਣ ਵਾਲੀਆਂ ਹੈਗੀਆਂ ਨੇ, ਤੇ ਫਿਰ ਬਾਜ਼ਾਰ ਦੇ ਵਿੱਚ ਜਾਵਾਂਗੇ, ਦੇਖਾਂਗੇ, ਕੋਸ਼ਿਸ਼ ਕਰਾਂਗੇ ਥੋੜ੍ਹਾ ਜਿਹਾ ਵਲੌਗ ਬਣਾਉਣ ਦੀ ਜੇ ਬਣ ਗਿਆ ਤਾਂ। ਤੇ ਬਾਕੀ ਚਲੋ ਜੀ, ਹੁਣ ਮੈਂ ਸਫਾਈ ਕਰਕੇ ਤੇ ਦੁਬਾਰਾ ਤੋਂ ਤੁਹਾਡੇ ਨਾਲ ਕੰਟੀਨਿਊ ਕਰਦੀ ਹਾਂ ਵਲੌਗ ਨੂੰ। ਹਾਂਜੀ, ਬਾਟਮ ਦਾ ਆਪਾਂ ਡਿਜ਼ਾਈਨ ਸ਼ੁਰੂ ਕਰ ਲਿਆ। ਸ਼ਰਟ ਦੇ ਵਿੱਚ ਆਪਾਂ ਪਾਇਆ ਸੀਗਾ ਬਲੈਕ ਕਲਰ ਫਲਾਵਰ ਦੇ ਵਿੱਚ, ਤੇ ਇਹਦੇ ਤੇ ਆਪਾਂ ਬਾਟਮਸ ਤੇ ਬਲੈਕ ਕਲਰ ਨਹੀਂ ਪਾਉਣਾ। ਬਾਟਮ ਦੇ ਉੱਪਰ ਜਿਹੜਾ ਸ਼ਰਟ ਦਾ ਕਲਰ ਆ ਚੈਰੀ ਜਾਂ ਚੈਰੀ ਮਹਿਰੂਨ ਕਲਰ, ਉਹ ਕਲਰ ਆਪਾਂ ਇਹਦੇ ਵਿੱਚ ਯੂਜ਼ ਕੀਤਾ। ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ ਆਪਣਾ। ਇਹ ਸਟ੍ਰੇਟ ਬਾਟਮ ਬਣਾਈ ਹੈ, ਤਾਂ ਕਰਕੇ ਜਿਹੜਾ ਪੌਂਚਾ ਹੈ ਉਹ ਬਿਲਕੁਲ ਸੈਂਟਰ ਦੇ ਵਿੱਚ ਆਪਾਂ ਕੀਤਾ ਵਰਕ। ਤੇ ਜਦੋਂ ਕੰਪਲੀਟ ਹੋ ਗਿਆ ਡਿਜ਼ਾਈਨ ਤੇ ਉਦੋਂ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ ਕਿ ਕਿਵੇਂ ਦਾ ਲੱਗਦਾ ਹੈ। ਹਾਂਜੀ, ਬਾਟਮ ਦਾ ਵਰਕ ਹੋ ਗਿਆ ਇੱਕ ਸਾਈਡ ਦਾ, ਤੁਸੀਂ ਦੇਖ ਸਕਦੇ ਹੋ।
ਕਿੰਨੀ ਸਫਾਈ ਨਾਲ ਵਰਕ ਹੋਇਆ। ਹਜੇ ਆ ਮੈਂ ਇੱਕ ਵਾਰੀ ਰਫਲੀ ਮੋਟੇ ਮੋਟੇ ਜਿਹੇ ਧਾਗੇ ਕੱਟਤੇ ਆ, ਥੋੜ੍ਹੇ ਥੋੜ੍ਹੇ ਰਹਿੰਦੇ ਆ ਹਜੇ, ਫਰੇਮ ਚੋਂ ਬਾਹਰ ਕੱਢ ਕੇ ਕੱਟਾਂਗੇ। ਇੱਕ ਵਾਲੀ ਇੱਕ ਸਾਈਡ ਦਾ ਪੌਂਚਾ ਕੰਪਲੀਟ ਹੋ ਗਿਆ ਏ, ਇੱਧਰ ਹਜੇ ਰਹਿੰਦੇ ਆ ਕੱਟਣ ਵਾਲੇ। ਮੈਂ ਇੱਕ ਵਾਰੀ ਇੱਕ ਸੂਟ ਦੇ ਹੀ ਕੱਟਿਆ ਤੇ ਹੁਣ ਆਪਾਂ ਦੂਸਰਾ ਪੌਂਚਾ ਬਣਾਉਂਦੇ ਆ, ਫਿਰ ਬਾਅਦ ਚ ਪੂਰੇ full suit ਦੀ look ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਦੀ ਆਊਗੀ। ਹਾਂਜੀ, ਜਿਹੜੇ ਸੂਟ ਦੀ ਆਪਾਂ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਸੀਗੀ ਤੇ ਉਹ ਸੂਟ ਐਮਰਜੈਂਸੀ ਮੈਨੂੰ ਹੀ ਸਟਿਚ ਕਰਨਾ ਪੈ ਗਿਆ। ਤੇ ਆਹ ਦੇਖੋ ਤੁਸੀਂ ਸਟਿਚ ਹੋਣ ਤੋਂ ਬਾਅਦ ਕਿੱਦਾਂ ਦਾ ਲੱਗਦਾ ਏ। ਇੱਧਰ ਮੈਂ ਤੁਹਾਨੂੰ ਸਲੀਵਸ ਦਾ ਦਿਖਾਇਆ ਸੀਗਾ, ਸੌਰੀ ਸਲੀਵਸ ਦਾ ਨਹੀਂ, ਬਾਟਮ ਦਾ ਡਿਜ਼ਾਈਨ ਦਿਖਾਇਆ ਸੀ ਤੁਹਾਨੂੰ ਫਰੇਮ ਦੇ ਵਿੱਚ। ਉਸ ਤੋਂ ਬਾਅਦ stitching ਦੀ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ ਕਿਉਂਕਿ ਐਮਰਜੈਂਸੀ ਦੇ ਵਿੱਚ ਸਿਉਣਾ ਪਿਆ। ਇਹ ਆਪਾਂ ਆਫ ਵਾਈਟ ਹੈ ਜਿਹੜੀ ਬਾਟਮ ਲਈ ਆ, ਤੇ ਆਪਣਾ ਮਹਿਰੂਨ ਜਾਂ ਤੇ ਹੋਰ ਹੀ ਸ਼ੇਡ ਜੀ ਆ, ਮਤਲਬ ਪ੍ਰੋਪਰ ਮਹਿਰੂਨ ਵੀ ਨਹੀਂ ਹੈਗਾ। ਇਸ ਸ਼ੇਡ ਦੀ ਆਪਣੀ ਸ਼ਰਟ ਸੀ ਤੇ ਸ਼ਰਟ ਤੇ ਆਪਾਂ ਆਹ ਵਾਲਾ ਇੱਦਾਂ ਸ਼ੋਲਡਰ ਲਾਈਨ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਸੀ ਮੈਂ ਪਿਛਲੇ ਵਲੌਗ ਦੇ ਵਿੱਚ, ਇਹ ਡਿਜ਼ਾਈਨ ਬਣਾਇਆ ਸੀ ਆਪਾਂ। ਤੇ ਆਹ ਹੋ ਗਈਆਂ ਆਪਣੀਆਂ ਸਲੀਵਸ। ਸਲੀਵਸ ਦੇ ਫਰੰਟ ਦੇ ਉੱਪਰ ਲੈਸ ਲਾਈ ਆਪਾਂ ਬਲੈਕ ਕਲਰ ਦੀ, ਤੇ ਨਾਲ ਜਿਹੜਾ ਆਪਣਾ ਘੇਰਾ ਏ, ਘੇਰੇ ਦੇ ਉੱਪਰ ਵੀ ਬਲੈਕ ਕਲਰ ਦੀ ਲੈਸ ਲੱਗੀ ਆ। ਬਾਕੀ ਸਾਰਾ ਸੂਟ ਨੀਚੇ ਤੋਂ ਆਪਾਂ ਪਲੇਨ ਰੱਖਿਆ ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਬਲੈਕ ਕਲਰ ਦਾ ਬਣਾ ਕੇ ਤੇ ਉਹਦੇ ਉੱਪਰ ਜਿਹੜੀ ਲੈਸ ਲਾਈ ਹੈ ਉਹ ਸ਼ਰਟ ਦੇ ਨਾਲ ਦੀ ਆਪਾਂ ਲੈਸ ਯੂਜ਼ ਕੀਤੀ ਆ। ਤੇ ਜਿਹੜੀ ਬਾਟਮ ਦੀ ਮੂਹਰੀ ਆ, ਮੂਹਰੀ ਦੇ ਵਿੱਚ ਆਹ ਚੀਜ਼ ਤੇ ਆਹ ਦੇਖੋ, ਇੱਥੇ ਆਪਾਂ ਮਹਿਰੂਨ ਕਲਰ ਦੀ ਲੈਸ ਯੂਜ਼ ਕੀਤੀ ਆ। ਇਹ ਪੂਰੇ ਸੂਟ ਦੀ look ਹੈ। ਐਕਚੁਅਲੀ ਅੱਜ ਮੈਨੂੰ ਕਿਤੇ ਜਾਣਾ ਪੈ ਗਿਆ, ਤਾਂ ਕਰਕੇ ਕੱਲ੍ਹ ਕੱਲ੍ਹ ਦੇ ਵਿੱਚ ਕੱਲ੍ਹ ਸਟਿਚ ਕੀਤਾ ਸੀਗਾ ਤੇ ਉਸ ਤੋਂ ਬਾਅਦ ਵੀਡੀਓ ਮੇਰੇ ਕੋਲ ਬਣਾਉਣ ਬਣਾਉਣ ਦਾ ਟਾਈਮ ਨਹੀਂ ਲੱਗਿਆ। ਤਾਂ ਹੀ ਮੈਂ ਸੋਚਿਆ ਮੈਂ ਹੁਣੇ ਆਈ ਸੀ ਤੇ ਇੱਕ ਵਾਰੀ ਵੀਡੀਓ ਬਣਾ ਦੇਵਾਂ। ਤੇ ਇੱਕ ਜਿਹੜਾ ਹੋਰ ਸੂਟ ਵਰਕ ਕੀਤਾ ਆਪਾਂ ਪੈਚ ਵਾਲਾ, ਉਹ ਹੀ ਹੈ ਜੀ, ਸਲਵਾਰ ਇਹਦੀ ਸਟਿਚ ਕੀਤੀ ਪਈ ਆ। ਦੇਖੋ, ਸਲਵਾਰ ਦੇ ਆਪਾਂ ਪੌਂਚੇ ਦੇ ਉੱਪਰ ਕੱਪੜਾ ਲਗਾਇਆ ਨਾਲ ਦਾ ਸ਼ਰਟ ਦਾ, ਤੇ ਵਿੱਚ ਨਾਲ ਲੈਸ ਨਾਲ ਫਿਨਿਸ਼ਿੰਗ ਕੀਤੀ ਆ। ਸਲਵਾਰ ਆਪਣੀ ਕੰਪਲੀਟ ਹੈ। ਇਹਦਾ ਵਰਕ ਜਿਹੜਾ ਸ਼ਰਟ ਦਾ ਏ, ਉਹਦੀ ਥੋੜ੍ਹੀ ਜਿਹੀ ਫਿਨਿਸ਼ਿੰਗ ਰਹਿੰਦੀ ਹੈ, ਥਰੈਡ ਕੱਟਣ ਵਾਲੀ ਆ। ਕੱਲ੍ਹ ਬਸ ਮੈਂ ਜਲਦੀ ਜਲਦੀ ਦੇ ਵਿੱਚ ਇਕੱਲਾ ਵਰਕ ਕਰਤਾ ਸੀਗਾ। ਇਹ ਇਹਦਾ ਫਰੰਟ ਦਾ ਤੇ ਇੱਕ ਸਲੀਵਸ ਜਿਹੜੀਆਂ ਸਲੀਵਸ ਦੇ ਵਿੱਚੋਂ ਇੱਕ ਰਾਤੀ ਬਣ ਗਈ ਸੀ ਇੱਕ ਬਾਜੂ, ਤੇ ਇੱਕ ਮੈਂ ਹੁਣ ਆ ਕੇ ਕੰਪਲੀਟ ਕੀਤੀ ਆ। ਇਹ ਕੰਪਲੀਟ ਹੋ ਗਈ, ਇਹ ਸਟਿਚ ਹੋਣਾ। ਇਹ ਜਦੋਂ ਸਟਿਚ ਹੋ ਗਿਆ ਤੇ ਉਹ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਉਂਗੀ ਵੀ ਇਹ ਕਿੱਦਾਂ ਸਟਿਚ ਹੋਇਆ। ਤੇ ਕੁਛ ਥੋੜ੍ਹੇ ਜਿਹੇ ਸੂਟ ਸੀ, ਨਵਾਂ ਜਿਹਾ ਫੈਬਰਿਕ ਸੀਗਾ ਆਪਣੇ ਕੋਲੇ।
ਇੱਕ ਆਹ ਹੈ ਜੀ ਅਬੂਤਾਈ ਸਿਲਕ ਤੇ ਸਿਲਕ ਪਸ਼ਮੀਨੇ ਦੇ ਵਿੱਚ ਆਹ ਟੋਨ ਹੈ ਇੱਕ, ਬਹੁਤ ਹੀ ਫਰਕ ਆ ਰਿਹਾ ਟੋਨ ਦਾ, ਬਿਲਕੁਲ ਵੀ ਇੱਦਾਂ ਦਾ ਕਲਰ ਹੈ ਨਹੀਂ ਜਿੱਦਾਂ ਦਾ ਇਹਦੇ ਵਿੱਚ ਸ਼ੋਅ ਹੋ ਰਿਹਾ। ਤੇ ਜਿਹੜਾ ਆਪਾਂ ਇੱਕ ਦੂਜਾ ਸੂਟ ਤੁਹਾਨੂੰ ਰਸਟ ਵਾਲੇ ਦਿਖਾਏ ਸੀ ਮੈਂ, ਰਸਟ ਤੇ ਬਲੈਕ ਕਲਰ ਦਾ ਸੂਟ, ਉਹਦੇ ਵਿੱਚ ਇੱਕ ਆਪਾਂ ਜੋਰਜੱਟ ਦੇ ਰਸਟ ਕਲਰ ਤੇ ਵੀ ਜਿਹੜਾ ਵਰਕ ਕੀਤਾ ਸੀਗਾ ਚਾਕਾਂ ਵਾਲਾ। ਆ ਇਹਦੀਆਂ ਸਲੀਵਸ ਆ, ਇਹਦੇ ਤੇ ਔਰੇਂਜ ਕਲਰ ਆ ਰਿਹਾ, ਪਰ ਔਰੇਂਜ ਕਲਰ ਨਹੀਂ ਹੈਗਾ, ਇਹ ਆਪਣਾ ਹੈਗਾ ਰਸਟ ਕਲਰ ਇਹ ਆ। ਤੇ ਬਾਕੀ ਹੁਣ ਕੱਲ੍ਹ ਵਾਲੇ ਦੇ ਵਿੱਚ ਤੁਹਾਨੂੰ stitching ਹੈ ਜਿਹੜੀ ਮੈਂ ਆਹ ਵਾਲੇ ਸੂਟ ਦੀ ਜਦੋਂ stitching ਹੋਊਗੀ ਉਸ ਤੋਂ ਬਾਅਦ ਮੈਂ ਜਦੋਂ ਕੰਪਲੀਟ ਹੋ ਗਿਆ ਤੁਹਾਨੂੰ ਦਿਖਾਊਂਗੀ ਵੀ ਇਹ ਸੂਟ ਕਿੱਦਾਂ ਦਾ ਲੱਗਦਾ ਏ। ਤੇ ਬਸ ਅੱਜ ਦਾ ਵਲੋਗ ਛੋਟਾ ਜਿਹਾ ਹੀ ਹੋਊਗਾ ਕਿਉਂਕਿ ਕੁਛ ਵੀ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਲੱਗਿਆ, ਕਿਤੇ ਬਾਹਰ ਸੀ। ਤੇ ਜਿੰਨਾ ਕੁ ਬਸ ਮੈਥੋਂ ਅੱਜ ਆ ਕੇ ਮੈਂ ਸੋਚਿਆ ਵੀ ਚਲੋ ਕੰਟੀਨਿਊ ਕਰੀਏ ਹੈ ਨਾ, ਰੋਜ਼ ਵਲੋਗ ਆਪਾਂ ਮਤਲਬ ਗੈਪ ਨਹੀਂ ਪਾਉਣਾ ਗਾ, ਤਾਂ ਕਰਕੇ ਇੱਕ ਬਸ ਛੋਟੀ ਜਿਹੀ ਵੀਡੀਓ ਬਣਾਤੀ ਆ। ਆ ਇੱਧਰ ਜਿਹੜੇ ਆਪਣੇ ਸੂਟ ਵਰਕ ਕਰਕੇ ਰੱਖੇ ਹੋਏ ਆ ਉਹ ਟੰਗੇ ਹੋਏ ਆ। ਤੇ ਇੱਕ ਆਹ ਵਾਲੀ ਬਾਟਮ ਹੈ ਜਿਹੜੀ ਇਹ ਬਣਾਉਣ ਬਣਾ ਬਾਟਮ ਤਾਂ ਬਣਾਈ ਪਈ ਆ, ਇਹਦੇ ਵਿੱਚ ਵੀ ਆਪਾਂ ਔਰਗੈਂਜ਼ਾ ਦਾ ਪੈਚ ਯੂਜ਼ ਕੀਤਾ, ਮਤਲਬ ਇਹਨੂੰ ਕਟਿੰਗ ਕਰਕੇ ਅਲੱਗ ਤੋਂ ਲਾਇਆ ਏ, ਹਜੇ ਪ੍ਰੈਸ ਪ੍ਰੁੱਸ ਕਰਨ ਵਾਲਾ, ਨਾਲ ਉੱਪਰ ਲੈਸ ਧਰੀ ਹੋਈ ਇਹਦੇ। ਇੱਦਾਂ ਹੀ ਇਹਦੀ ਸ਼ਰਟ ਦੇ ਉੱਪਰ, ਘੇਰੇ ਦੇ ਉੱਪਰ ਹੈ, ਸਲੀਵਸ ਦੇ ਉੱਪਰ ਹੈ। ਇਹ ਜਦੋਂ ਕੰਪਲੀਟ ਹੋ ਜਾਊਗਾ ਕੱਲ੍ਹ ਨੂੰ ਇਹ ਵੀ ਸੂਟ ਕੰਪਲੀਟ ਕਰਾਂਗੇ ਆਪਾਂ, ਕਿਉਂਕਿ ਇਹਦੀਆਂ ਸਲੀਵਸ ਦੇ ਵਿੱਚੋਂ ਇੱਕ ਤਾਂ ਬਾਜੂ ਆਪਣੇ ਕੋਲੇ ਹੈਗੀ ਆ, ਇੱਕ ਡਾਈ ਵਾਲੇ ਭਈਆ ਕੋਲ ਪਈ ਹੈ, ਇਹਦਾ ਦੁਪੱਟਾ ਡਾਈ ਹੋਣ ਵਾਸਤੇ। ਆਹ ਦੇਖੋ ਤੁਸੀਂ ਕਿੰਨੀ ਸੋਹਣੀ ਲੁੱਕ ਆਉਂਦੀ ਇਹਦੀ। ਦੋਨੇ ਪੌਂਚੇ ਇੱਦਾਂ ਹੀ ਸਲੀਵਸ 'ਤੇ ਹੋਇਆ ਵਾ ਡਿਜ਼ਾਈਨ, ਅਤੇ ਇਹੀ ਡਿਜ਼ਾਈਨ ਹੈ ਜਿਹੜਾ ਆਪਾਂ ਘੇਰੇ 'ਤੇ ਕੀਤਾ। ਅਤੇ ਨੈਕ ਦੀ ਜਿਹੜਾ ਡਿਜ਼ਾਈਨ ਹੈ ਉਹ ਬਾਹਰ ਬਾਹਰ ਨੂੰ ਆਪਾਂ ਫੋਲਡ ਕੀਤਾ। ਅਤੇ ਮੈਂ ਨੈਕ ਵਾਲਾ ਵੀ ਦਿਖਾਉਣੀ ਹੈ ਤੁਹਾਨੂੰ ਕਿੱਦਾਂ ਬਣਿਆ ਨੈਕ ਇਹਦਾ। ਆਹ ਵਾਲਾ ਨੈਕ 'ਤੇ ਡਿਜ਼ਾਈਨ ਬਣਾਇਆ ਆਪਾਂ, ਇਹਦੀ ਇੱਕ ਬਾਜੂ ਤਾਂ ਲੱਗ ਗਈ ਆ, ਦੂਸਰੀ ਬਾਜੂ ਹਜੇ ਰਹਿੰਦੀ ਆ ਆਪਣੀ, ਉਹ ਡਾਇਰ ਕੋਲੇ ਪਈ ਆ, ਉਹ ਫੜ ਕੇ ਲੈ ਕੇ ਆਵਾਂਗੇ ਕੱਲ੍ਹ ਨੂੰ ਆਪਾਂ ਸੂਟ, ਦੁਪੱਟੇ ਕੱਲ੍ਹ ਨੂੰ ਡਾਈ ਹੋ ਜਾਣਗੇ। ਬਾਜੂ ਦੇ ਅੱਗੇ ਇੱਦਾਂ ਔਰਗੈਂਜ਼ਾ ਦਾ ਆਪਾਂ ਲੈਸ ਨਾਲ ਫਿਨਿਸ਼ਿੰਗ ਕੀਤੀ ਆ। ਇਹ ਨੈਕ ਹੋ ਗਿਆ, ਵਿੱਚ ਨਾਲ ਬਟਨ ਦਿੱਤੇ ਆਪਾਂ, ਬਾਹਰਲੀ ਸਾਈਡ ਫੋਲਡ ਕਰਕੇ ਇਹਨੂੰ ਉਹਦੇ ਵਿੱਚ ਪੈਪ ਪਾ ਦਿੱਤੀ ਆ ਲੈਸ। ਅਤੇ ਆ ਇਹਦੇ ਘੇਰੇ ਦਾ ਡਿਜ਼ਾਈਨ ਹੈ ਜੀ।
ਇਹ ਹਜੇ ਪ੍ਰੈਸ ਕਰਕੇ ਪ੍ਰੋਪਰ ਫਿਰ ਫਿਨਿਸ਼ਿੰਗ ਆਊਗੀ ਇਹਦੀ। ਇਹ ਬਸ ਸਟਿਚ ਕਰਕੇ ਇੱਕ ਵਾਰੀ ਰੱਖੇ ਹੋਏ ਇੱਦਾਂ। ਜਦੋਂ ਇਹਨਾਂ ਨਾਲ ਦੁਪੱਟੇ ਰੈਡੀ ਹੋ ਗਏ, ਫਿਰ full suit ਦੀ ਵੀਡੀਓ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ ਆਪਾਂ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਜਿਹੜੇ ਵੀ ਪਹਿਲੀ ਵਾਰੀ ਦੇਖ ਰਹੇ ਆ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਤੁਹਾਡੇ ਲਈ ਇੱਦਾਂ ਹੀ ਵੀਡੀਓਸ ਆਉਂਦੀਆਂ ਰਹਿਣਗੀਆਂ, ਨਵੇਂ ਨਵੇਂ ਡਿਜ਼ਾਈਨ ਕਾਫੀ ਆਏ ਹੋਏ ਆਪਣੇ ਕੋਲੇ, ਤੇ ਉਹ ਆਪਾਂ ਇੱਕ ਇੱਕ ਕਰਕੇ ਡੇਲੀ ਹੁਣ ਬਣਾਇਆ ਕਰਾਂਗੇ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।